ਰੱਬਾ, ਮੈਂ ਮਰ ਜਾਵਾਂ, ਹਾਏ ਮੈਂ ਮਰ ਜਾਵਾਂ। ਇਹਨਾਂ ਨੇ ਕਸਾਈਆਂ ਨੇ ਮੇਰੀ ਕੁੜੀ ਮਾਰਤੀ। ਹਾਏ, ਓਏ ਮੇਰੀ ਕੁੜੀ ਮਾਰਤੀ, ਮੇਰੀ ਕੁੜੀ ਮਾਰਤੀ ਕਸਾਈਆਂ ਨੇ, ਕਸਾਈਆਂ ਨੇ ਮੇਰੀ ਕੁੜੀ ਮਾਰਤੀ। ਮੈਂ ਕਿੱਥੋਂ ਦਊਂਗੀ? ਹਾਏ ਮੈਂ ਕਿੱਥੋਂ ਦਊਂਗੀ? ਹਾਏ, ਕਸਾਈਆਂ ਨੇ ਮੇਰੀ ਅੰਦਰ ਦੇ ਕੇ ਕੁੜੀ ਮਾਰ ਦਿੱਤੀ, ਮਾਰ ਦਿੱਤੀ ਇਹਨਾਂ ਨੇ।
ਤੇ ਇੱਦਾਂ ਲੈ ਜਾਂਦੇ ਨੇ, ਮੁੜ ਕੇ ਫੇਰ ਕਿਹੜਾ ਨਹੀਂ ਗਾਂਹ ਹੁੰਦੀ ਏਦਾਂ। ਮੁੜ ਕੇ ਫੇਰ ਉਹ ਹਾਲ ਆ। ਅਖੀਰ ਦੀ ਵਾਰੀ ਲਿਆਏ ਸੀ।
ਦਾਜ ਤੋਂ ਤੰਗ ਕਰਦੇ।
ਦਾਜ ਤੋਂ ਤੰਗ ਕਰਦੇ ਸੀ ਤੇ ਅਸੀਂ ਨਹੀਂ ਕੁਛ ਕਹਿੰਦੇ।
ਭਰਜਾਈ ਦੇ ਨਾਲ ਇਹਦੇ ਰਿਲੇਸ਼ਨ।
ਭਰਜਾਈ ਦੇ ਨਾਲ ਹੈਗਾ ਸੀ। ਜੋ ਕਮਾਈ, ਜੋ ਤਨਖਾਹ ਉਹਦੀ ਭਰਜਾਈ ਖਾਂਦੀ ਸੀ।
ਦਾਤਰ ਕਈਆਂ ਨਾਲ ਕੀਤਾ।
ਲੜਾਈ ਝਗੜਾ ਵੀ ਰਹਿੰਦਾ ਸੀ?
ਲੜਾਈ
ਇਹ ਇਕੱਲੇ ਨੇ ਨਹੀਂ ਕੀਤਾ, ਇਕੱਲੇ ਨੇ ਨਹੀਂ ਜੀ ਕੀਤਾ ਇਹ।
ਲੜਾਈ ਝਗੜਾ ਰਹਿੰਦਾ ਸੀ।
ਇਹਦੀ ਭਰਜਾਈ ਕਮਾਈ ਖਾਂਦੀ ਸੀ, ਅੱਗੇ ਕੈਮਰੇ ਲੱਗੇ ਹੋ ਕੇ ਭਰਜਾਈ ਨੇ ਨਾਲ ਕਹਿੰਦੀ ਰੋਟੀ ਇਕੱਠੇ ਖਾਂਦੇ ਆ।
ਸਾਰੇ ਰਲ ਕੇ ਇਹਨਾਂ ਨੇ
ਇਹਦੀ ਭਰਜਾਈ ਦੇ ਸੰਬੰਧ ਨਾਲ ਵਾ।
ਉਦੋਂ ਵੀ ਹੁੰਦਿਆਂ ਸੁੰਦਿਆਂ ਵੀ ਉਹਦੇ ਕਹਿੰਦਾ ਹੀ ਹੁੰਦਾ ਸੀ, ਕਹਿੰਦਾ ਹੁੰਦਾ ਮੁੰਡਾ ਉਹਨੂੰ ਦੇ ਦਿਓ। ਉਹ ਤਾਂ ਨਿਆਣੇ ਉਹਦੇ ਮੰਗਦਾ ਹੁੰਦਾ ਸੀ, ਕਹਿੰਦਾ ਦਰਾਣੀ ਕੇ ਮੇਰੀ ਭਾਬੀ ਕਹਿੰਦੀ ਆ ਮੁੰਡਾ ਮੈਨੂੰ ਦੇ ਦੇ। ਤਾਂ ਉਹ ਏਦਾਂ ਕੋਈ ਆਪਣਾ ਜੀ ਦਿੰਦਾ? ਉਦੋਂ ਵੀ ਉਹਨੂੰ ਕੁੱਟਦਾ ਮਾਰਦਾ ਰਹਿੰਦਾ ਸੀ। ਅੱਜ ਸਾਡਾ ਜੀ ਚਲ ਗਿਆ, ਸਾਨੂੰ ਪਤਾ ਕੀ ਸਾਡੇ ਤੇ ਬੀਤਦੀ ਆ।
ਇਹਨਾਂ ਦੀ ਸਾਜ਼ਿਸ਼ ਆ ਸਾਰਿਆਂ ਦੀ।
ਜੇ ਭਰਜਾਈ ਰੱਖੀ ਸੀ ਤੇ ਉਹਨੇ ਵਿਆਹ ਹੀ ਕਿਉਂ ਕਰਾਇਆ?
ਸਜ਼ਾ ਹੋਣੀ।
ਵਿਆਹ ਕਿਉਂ ਕਰਾਇਆ?
ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਜਿੱਦਾਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ।
ਮੌਕੇ ਤੇ ਮੁਲਾਜ਼ਮ
ਹਾਂਜੀ, ਨਾਲ।
ਸਾਨੂੰ 2 ਮਿੰਟ ਦੇ ਦੇਣ, ਸਾਨੂੰ 2 ਮਿੰਟ ਦੇ ਦੇਣ ਉਹ ਰਸ਼ ਅਸੀਂ ਕੁੜੀ ਦੇ ਨਾਲ ਹੀ ਪਾ ਦੇਣਾ।
2 ਮਿੰਟ ਲਈ।
2 ਮਿੰਟ ਦੇ ਦੇਣ।
ਸਾਨੂੰ ਸਜ਼ਾ ਭੁਗਤਣੀ ਮਨਜ਼ੂਰ।
ਅਸੀਂ ਰਸ਼ ਨਾਲ ਹੀ ਪਾਉਣਾ ਉਹਦੇ।
ਸਾਰਾ ਪਿੰਡ ਹੀ ਅਸੀਂ ਭੁਗਤਣਾ ਜੇ ਕੋਈ ਨਹੀਂ, ਸਾਡੇ ਸਾਹਮਣੇ ਤਾਂ ਕਰੋ।
ਫੇਰ ਆ ਜਾਣਾ।
ਸਾਡੇ ਸਾਹਮਣੇ ਕਰੋ, ਅਸੀਂ ਨਾਲ ਪਾਵਾਂਗੇ।
ਜਿਹੜੇ ਸਾਹਿਬ ਸਾਡੀ ਪੁਲਿਸ
ਸਾਡਾ ਜੀ ਕਰਦਾ।
ਮੁਲਾਜ਼ਮਾਂ ਨੇ ਸਾਡੇ ਨਾਲ ਧੱਕਾ ਕੀਤਾ ਵਾ, ਮੁਲਾਜ਼ਮਾਂ ਨੇ ਧੱਕਾ ਕੀਤਾ, ਮੁਲਾਜ਼ਮਾਂ ਨੇ ਲੁਕੋਇਆ ਵਾ, ਮੁਲਾਜ਼ਮਾਂ ਨੇ ਭਰਜਾਈ ਲੁਕੋਈ ਆ।
ਜਨਾਬ ਨੂੰ ਇੱਕ ਵਾਰੀ ਅੰਦਰ ਮੱਥੇ ਲਾ ਦੇਣ।
ਮੁਲਾਜ਼ਮਾਂ ਵੱਲੋਂ ਸਾਥ ਨਹੀਂ ਦਿੱਤਾ ਜਾ ਰਿਹਾ।
ਸਾਨੂੰ ਨਹੀਂ।
ਕੋਈ ਸਾਡਾ ਸਾਥ ਨਹੀਂ
ਪਹਿਲਾਂ ਸਾਂਭ ਲਿਆ।
ਸਾਡਾ
ਕੋਈ ਸਾਡਾ ਸਾਥ ਨਹੀਂ ਜੀ, ਸਾਰੇ ਘਰੋਂ ਭਜਾ ਦੇ। ਪੁਲਿਸ ਹੋਵੇ ਤੇ ਜੀ ਘਰੋਂ ਭੱਜ ਜਾਣ। ਏਦਾਂ ਨਹੀਂ ਹੁੰਦਾ। ਭਰਜਾਈ ਨਾਲ ਉਹਦੇ ਨਜਾਇਜ਼ ਸੰਬੰਧ ਸੀ।
ਭਰਜਾਈ ਦੇ ਨਾਲ ਹੋ ਕੇ ਮਰਵਾਇਆ।
ਭਰਜਾਈ ਨੂੰ ਜੇ ਪੁਲਿਸ ਇੱਥੇ ਹੁੰਦੀ ਤਾਂ ਪੁਲਿਸ ਦੇ ਹੁੰਦੇ ਕਿੱਦਾਂ ਪਰਿਵਾਰ ਭੱਜ ਜਵੇ?
ਕੱਲੀ।
ਉਹਦੇ ਵੀ ਨਾਲ ਹੀ ਬਰਾਬਰ ਦੀ ਆ, ਉਹਦੇ ਵੀ ਨਾਲ ਹੀ ਕਤਲ ਕਰਾਇਆ।
ਉਹੀ ਕਹਿੰਦੇ ਆ, ਪੁਲਿਸ ਦੇ ਹੁੰਦਿਆਂ ਕਿੱਦਾਂ ਭੱਜ ਜਾਣ ਘਰੋਂ ਜੀ?
ਮਾਂ ਵੀ ਘਰੇ ਸੀਗੀ।
ਸਾਰਾ ਕੁਛ ਕੀਤਾ ਸਾਡੀ ਧੀ ਨਾਲ।
ਇਹ ਮਿੰਨਤਾਂ ਕਰਕੇ ਲੈ ਆਉਂਦੀ ਸੀ, ਆ ਜਿਹੜੀ ਬੈਠੀ ਆ ਵੇ।
ਮਿੰਨਤਾਂ ਕਰਕੇ ਵੀ ਆਉਂਦੀ ਨਹੀਂ ਉਦੋਂ ਹੁੰਦੀ।
ਜਦ ਮਾਂ ਦਾ ਪੁੱਤ ਮਾੜਾ ਸੀ ਨਾ ਤੇ ਕਿਉਂ ਲਿਆਂਦੀ?
ਕਿਉਂ ਲਿਆਂਦੀ? ਨਾਲੇ ਸਾਨੂੰ ਮਾਰਿਆ, ਨਾਲੇ ਆਪ ਮਰੀ ਆ।
ਸਾਰਾ ਪਿੰਡ ਥੂ ਥੂ ਕਰਦਾ, ਕਹਿੰਦਾ ਤੁਸੀਂ ਕੁੜੀ ਕਿਉਂ ਤੋਰੀ?
ਬਸ ਸਾਹਮਣਾ
ਇਹ ਇਹਦੇ ਵਿੱਚ ਵੀ ਗਿਆ ਉਹ ਕੇਕ ਦਾ ਜਿੱਦਾਂ ਜਿਹੜੇ ਕਿਤੇ ਦੇਖਾ ਐਂਬੂਲੈਂਸ ਕੱਢ ਲਈ, ਇੱਕ ਪਾਸੇ ਗੱਡੀ ਪਈ, ਇੱਕ ਪਾਸੇ ਐਂਬੂਲੈਂਸ।
ਇਹਨਾਂ ਨੂੰ ਮਾਰ।
ਇਹਦੇ ਵਿੱਚ ਵੀ ਗਿਆ ਉਹ ਕੇਕ ਦਾ ਜਿੱਦਾਂ ਜਿਹੜੇ ਕਿਤੇ ਦੇਖਾ ਐਂਬੂਲੈਂਸ ਕੱਢ ਲਈ, ਇੱਕ ਪਾਸੇ ਗੱਡੀ ਪਈ, ਇੱਕ ਪਾਸੇ ਐਂਬੂਲੈਂਸ।
ਨਹੀਂ, ਹੱਥ ਨਹੀਂ ਲਾਏ ਸਰ, ਕੱਪੜਾ ਵੀ ਘਰੋਂ ਲੈ ਕੇ ਆਏ ਜਿਹੜਾ ਪਾਇਆ। ਕੱਪੜਾ ਲਾ ਲੈਣ ਦੋ।
ਇੱਕ ਮਿੰਟ, ਲਾ ਲੈਣ ਮਾੜਾ ਕੱਪੜਾ ਲਾ ਦੀ ਮੜੇ।